ਪਿੰਡ ਬਾਲਾ ਪਿੰਡੀ, ਪੁੱਤਰ ਪ੍ਰਭਾਤ ਰਾਜ, ਜੋ ਕਿ ਮੈਂ ਇਹ ਕਹਿਣਾ ਚਾਹੁੰਦਾ, ਜੋ ਨਿਊਜ਼ੀਲੈਂਡ ਵਰਕ ਪਰਮਿਟ ਤੇ ਜਾਣ ਦੀ ਗੱਲ ਉਸ ਹੋਈ ਸੀ, ਉਹ ਪੰਦਰਾਂ ਲੱਖ ਸੱਠ ਹਜ਼ਾਰ ਚ ਹੋਈ ਸੀ ਸਾਡੇ ਦੋਨਾਂ ਦੀ, ਮੇਰੀ ਔਰ ਮੇਰੇ ਤਾਲਬ ਤਾਲਬ ਸਿੰਘ ਦੀ। ਔਰ ਸਰ, ਇਹਨਾਂ ਨੇ ਸਾਨੂੰ ਜੋ ਕਿ ਨਕਲੀ ਵੀਜ਼ੇ ਸਾਨੂੰ ਦੇ ਕੇ ਝਾਂਸੇ 'ਚ ਫਸਾ ਲਿਆ ਔਰ ਸਾਡੇ ਕੋਲੋਂ ਇਹਨਾਂ ਨੇ ਅੱਠ ਲੱਖ ਤੀਹ ਹਜ਼ਾਰ ਇੱਕ, ਸੱਤ ਲੱਖ ਤੀਹ ਹਜ਼ਾਰ ਇੱਕ ਪੈਸੇ ਇਹਨਾਂ ਨੇ ਕੁਝ ਨਗਦ ਔਰ ਕੁਝ ਪੇਟੀਐਮ ਰਾਹੀਂ, ਯੂਪੀਆਈ ਰਾਹੀਂ ਸਾਡੇ ਕੋਲੋਂ ਲੈ ਲਏ ਹੈ ਇਹਨਾਂ ਨੇ। ਤੇ ਇਸ ਕਾਰਨ ਕਿ ਅਸੀਂ ਜੋ ਐਨ ਆਰ ਆਈ ਥਾਣੇ ਇੰਦੇ ਗੁਰਜੀਤ ਸਿੰਘ, ਪਿੰਡ ਦਾਰਾਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕਮਲ ਜੋਤੀ, ਅਹ ਪਿੰਡ ਸਰਨਾ ਖੋਸਲਾ ਮਿਲ ਖਿਲਾਫ ਅਸੀਂ ਐਨ ਆਰ ਆਈ ਥਾਣੇ ਦਰਖਾਸਤ ਦਿੱਤੀ, ਜੋ ਕਿ ਪਹਿਲੇ ਆਧਾਰ ਤੇ ਸਾਡੀ ਪੁਲਿਸ ਨੇ ਸੁਣਵਾਈ ਕੀਤੀ। ਅੱਜ ਕਮਲ ਜੋਤੀ ਤੇ ਪਰਚਾ ਦਰਜ ਹੋ ਗਿਆ ਔਰ ਪੁਲਿਸ ਨੇ ਅਰੈਸਟ ਕਰ ਲਿਆ ਹੈਗਾ, ਠੀਕ ਹੈ। ਸੋ ਮੈਨੂੰ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹੁੰਦਾ ਮੈਂ ਕਿ ਹੋਰ ਵੀ ਮੇਰੇ ਜੋ ਸੱਜਣ ਹੈ ਕਿ ਜੋ ਇਸ ਕੰਮ 'ਚ ਫਸ ਚੁੱਕੇ ਆ, ਐਨ ਆਰ ਆਈ ਥਾਣੇ ਵੱਲ ਪੁਲਿਸ ਦੇ ਵਿਸ਼ਵਾਸ ਰੱਖੋ। ਪੈਸਾ ਸਰ ਅਸੀਂ ਲੋਨ ਲਿਆ, ਕੁਛ ਕੁਝ ਗਹਿਣੇ ਗਿਰਵੀ ਰੱਖ ਕੇ, ਜ਼ਮੀਨ ਗਿਰਵੀ ਰੱਖ ਕੇ ਪੈਸੇ ਅਸੀਂ ਉਹਨਾਂ ਨੂੰ ਦਿੱਤੇ। ਤਾਂ ਸਰ ਪਰਚਾ ਜੇ ਆਪਣੇ ਸਾਨੂੰ ਨਾ ਡੇਢ ਸਾਲ ਹੋ ਗਿਆ ਸੀ ਪੈਸੇ ਦਿੱਤੇ ਹੋਏ, ਇਹ ਲਾਰੇ ਲੱਪੇ ਸਾਨੂੰ ਲਾਉਂਦੇ ਰਹੇ ਤੇ ਇਸ ਕਾਰਨ ਅਸੀਂ ਪਿਛਲੇ ਦੋ ਮਹੀਨੇ ਤੋਂ ਪਹਿਲਾਂ ਆਪਣੇ ਦਰਖਾਸਤ ਦਿੱਤੀ ਸੀ, ਪਰ ਅੱਜ ਪਰਚਾ ਹੋਇਆ ਇਹਨਾਂ ਤੇ, ਕਮਲ ਜੋਤੀ ਮੈਡਮ ਤੇ, ਔਰ ਜੋ ਉਕਤ ਦੋਸ਼ੀ ਹੈ ਗੁਰਜੀਤ ਸਿੰਘ, ਉਹ ਹਜੇ ਫਰਾਰ ਚੱਲ ਰਿਹਾ ਸਰ।
ਸਾਲ ਤੇਈ ਦੇ ਵਿੱਚ ਇਹਨਾਂ ਦੇ ਲੜਕੇ ਨੇ ਤਾਲਬ ਸਿੰਘ ਤੇ ਮੰਗਾ ਰਾਮ, ਇਹਨਾਂ ਜਾਣਾ ਸੀ ਵਰਕ ਵੀਜ਼ੇ ਤੇ ਨਿਊਜ਼ੀਲੈਂਡ।
ਹਾਂਜੀ।
ਇਹਦਾ ਇੱਕ ਜਿਹੜੀ ਦੋਸ਼ਣ ਅਸੀਂ ਹੁਣ ਗ੍ਰਿਫਤਾਰ ਕੀਤੀ ਹੈ, ਕਮਲ ਜੋਤੀ ਆ, ਪਤਨੀ ਬਲਦੇਵ ਰਾਜ, ਵਾਸੀ ਇਹਨਾਂ ਦੀ ਖੋਸਲਾ ਰਾਈਸ ਮਿਲ, ਰਾਜਪੁਰਾ ਸਰਨਾ, ਪਠਾਨਕੋਟ।
ਹਾਂਜੀ।
ਇਹਨੇ ਆਪਣੇ ਖਾਤੇ ਪ੍ਰਤੀ ਵਿਅਕਤੀ ਜਿਹੜਾ ਸਾਢੇ ਚੌਦਾਂ ਲੱਖ ਰੁਪਈਆ ਨਾਲ ਕੀਤਾ ਸੀ ਵਿਦੇਸ਼ ਭੇਜਣ ਦਾ।
ਹਾਂਜੀ।
ਇਹਨਾਂ ਕਰੀਬ ਕਰੀਬ ਚੌਦਾਂ ਲੱਖ ਸੱਠ ਹਜ਼ਾਰ ਰੁਪਈਏ ਨੇ, ਕੁਝ ਅੱਠ ਲੱਖ ਨੇ ਆਪਣੇ ਖਾਤੇ 'ਚ ਪਵਾ ਲਏ, ਕੁਝ ਨਗਦ ਪੈਸੇ ਲੈ ਲਏ ਤੇ ਇਹਨਾਂ ਨੂੰ ਜਾਲੀ ਡਾਕੂਮੈਂਟ ਦੇ ਦਿੱਤੇ ਇਹਨਾਂ ਨੂੰ ਕਿ ਤੁਹਾਡਾ ਵੀਜ਼ਾ ਲੱਗ ਗਿਆ, ਮੈਡੀਕਲ ਕਰਾਓ।
ਹਾਂ। ਹਾਂ।
ਜਦ ਕਿ ਜਦੋਂ ਇਹਨਾਂ ਚੈੱਕ ਕਰਵਾਇਆ ਤੇ ਕੋਈ ਵੀ ਮੈਡੀ ਇਹਨਾਂ ਦਾ ਵੀਜ਼ਾ ਨਹੀਂ ਲੱਗਾ।
ਹਾਂ।
ਬਾਅਦ ਵਿੱਚ ਇਹਨਾਂ ਨੂੰ ਪਤਾ ਲੱਗਾ ਵੀ ਸਾਡੇ ਜਾਲੀ ਇਹਨਾਂ ਜਿਹੜੇ ਵੀ- ਵੀਜ਼ੇ ਲਵਾਏ ਨੇ।
ਹਾਂ।
ਉਸ ਤੋਂ ਬਾਅਦ ਇਹਨਾਂ ਨੂੰ ਪਾਸਪੋਰਟ ਤੇ ਵਾਪਸ ਕਰ ਦਿੱਤੇ, ਪਰ ਪੈਸੇ ਵਾਪਸ ਨਹੀਂ ਕੀਤੇ।
ਹਾਂ।
ਜਦੋਂ ਅਹ, ਪੜਤਾਲ ਤੋਂ ਬਾਅਦ ਸਾਡੇ ਰਜਿਸਟਰ ਅਹ, ਮੁਕੱਦਮਾ ਹੋਇਆ ਸੀ ਛੇ ਬਟਾ ਪੱਚੀ, ਉਹਦੇ ਵਿੱਚ ਅੱਜ ਇਹਨੂੰ ਦੋਸ਼ਣ ਨੂੰ ਅਰੈਸਟ ਕੀਤਾ ਆਪਾਂ।
ਤੇ ਮੇਨ ਦੋਸ਼ੀ ਜਿਹੜਾ ਜੇ ਉਹ ਭਗੌੜਾ ਵਾ, ਗੁਰਜੀਤ ਸਿੰਘ ਹੀ ਕੋਈ ਆਪਣੇ ਗੜ੍ਹਸ਼ੰਕਰ ਹੁਸ਼ਿਆਰਪੁਰ ਤੋਂ। ਉਹਨੂੰ ਗ੍ਰਿਫਤਾਰ ਕਰਦੀ, ਆਪਣਾ ਕਮਿਸ਼ਨ ਲੈ ਕੇ ਕੁਝ ਪੈਸੇ ਉਹਨੂੰ ਟ੍ਰਾਂਸਫਰ ਕਰਦੇ, ਕੁਝ ਆਪਣਾ ਕਮਿਸ਼ਨ ਰੱਖ ਲੈਂਦੀ।
ਹਾਂਜੀ।
ਪਿੰਡ ਪਿੰਡ ਆ ਜੀ ਇਹਨਾਂ ਦਾ ਬ੍ਰਹਮਪੁਰ ਦੇ ਲਾਗੇ।
ਹਾਂ।
ਤੇ ਉੱਥੋਂ ਦੇ ਨੇ, ਇਹਨਾਂ ਦੇ ਬੱਚਿਆਂ ਨੇ ਬਾਹਰ ਜਾਣਾ ਹੈ।
ਕਿੰਨੇ?